ਸਵਾਗਤ ਹੈ ਜੀ ਇੱਕ ਹੋਰ ਕਹਾਣੀ ਵਿੱਚ। ਜੇਕਰ ਕਹਾਣੀ ਪਸੰਦ ਆਵੇ ਤਾਂ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਦੋਸਤੋ, ਸਿਮਰਨ ਲਾਲ ਜੋੜੇ ਵਿੱਚ ਦੁਲਹਨ ਬਣੀ ਗੁਲਾਬ ਦੇ ਫੁੱਲਾਂ ਨਾਲ ਸਜੇ ਬੈੱਡ ਤੇ ਬੈਠੀ ਤੇ ਸਾਰਾ ਕਮਰਾ ਫੁੱਲਾਂ ਦੀ ਸੁਗੰਧ ਨਾਲ ਮਹਿਕ ਰਿਹਾ ਸੀ। ਸਿਮਰਨ ਦੇ ਦਿਲ ਦਿਮਾਗ ਵਿੱਚ ਲੱਖਾਂ ਹੀ ਸੁਪਨੇ, ਲੱਖਾਂ ਹੀ ਚਾਅ ਸੋਚਾਂ ਆਪਣੇ ਵਿਆਹ ਨੂੰ ਲੈ ਕੇ ਤੇ ਆਪਣੀ ਸੁਹਾਗਰਾਤ ਨੂੰ ਲੈ ਕੇ ਸੀ। ਉਹ ਬੜੀ ਬੇਸਬਰੀ ਨਾਲ ਤੇ ਥੋੜ੍ਹੀ ਘਬਰਾਈ ਹੋਈ ਆਪਣੇ ਪਤੀ ਦਾ ਇੰਤਜ਼ਾਰ ਕਰ ਰਹੀ ਸੀ ਤਾਂ ਅਚਾਨਕ ਦਰਵਾਜ਼ਾ ਖੁੱਲ੍ਹਦਾ ਹੈ ਤੇ ਸਿਮਰਨ ਥੋੜ੍ਹਾ ਘਬਰਾ ਜਾਂਦੀ ਹੈ। ਦਰਵਾਜ਼ਾ ਖੋਲ੍ਹ ਕੇ ਸਿਮਰਨ ਦਾ ਪਤੀ ਅੰਦਰ ਆਉਂਦਾ ਹੈ ਤੇ ਦਰਵਾਜ਼ਾ ਬੰਦ ਕਰ ਦਿੰਦਾ ਹੈ। ਫਿਰ ਉਹ ਸਿਮਰਨ ਕੋਲ ਆ ਕੇ ਬੈਠ ਗਿਆ ਤੇ ਸਿਮਰਨ ਨੂੰ ਕਿਹਾ, ਤੁਸੀਂ ਹਜੇ ਤੱਕ ਸੁੱਤੇ ਨਹੀਂ ਹੋ ਤੇ ਆਹ ਕੀ ਤੁਸੀਂ ਆਪਣੇ ਕੱਪੜੇ ਵੀ ਬਦਲੇ ਨਹੀਂ, ਚਲੋ ਜਾ ਕੇ ਆਪਣੇ ਕੱਪੜੇ ਬਦਲੋ ਤੇ ਆ ਕੇ ਸੌਂ ਜਾਵੋ, ਮੈਂ ਵੀ ਸੌਣ ਲੱਗਾ, ਬਹੁਤ ਥੱਕ ਗਿਆ ਹਾਂ। ਸਿਮਰਨ ਹੈਰਾਨ ਸੀ ਕਿ ਉਸਦੇ ਪਤੀ ਨੇ ਉਸ ਨੂੰ ਕੁਝ ਵੀ ਨਹੀਂ ਪੁੱਛਿਆ ਤੇ ਨਾ ਹੀ ਕੋਈ ਉਸ ਨਾਲ ਪਿਆਰ ਨਾਲ ਗੱਲ ਕੀਤੀ, ਬਸ ਉਸ ਨੂੰ ਸੌਣ ਦੀ ਪਈ ਏ। ਸਿਮਰਨ ਨੂੰ ਜੋ ਵੀ ਉਸ ਦੀ ਭਾਬੀ ਨੇ ਕਿਹਾ ਸੀ ਤੇ ਸਮਝਾਇਆ ਸੀ, ਉਹੋ ਜਿਹੀ ਤਾਂ ਕੋਈ ਗੱਲ ਵੀ ਉਸ ਦੇ ਪਤੀ ਨੇ ਉਸ ਨਾਲ ਨਹੀਂ ਕੀਤੀ ਤੇ ਸਿਮਰਨ ਦੇ ਵਿਆਹ ਤੇ ਆਪਣੀ ਪਹਿਲੀ ਰਾਤ ਦੇ ਸਾਰੇ ਸੁਪਨੇ ਇੱਦਾਂ ਹੀ ਧਰੇ ਦੇ ਧਰੇ ਰਹਿ ਗਏ। ਉਸ ਦੇ ਪਤੀ ਨੇ ਇੱਕ ਨਜ਼ਰ ਉਸ ਨੂੰ ਦੇਖਿਆ ਤੱਕ ਨਹੀਂ ਸੀ। ਸਿਮਰਨ ਨੇ ਸੋਚਿਆ ਸ਼ਾਇਦ ਥੱਕੇ ਹੋਏ ਹੋਣਗੇ, ਇਸ ਲਈ ਇੱਦਾਂ ਕਰ ਰਹੇ ਨੇ ਤੇ ਉਹ ਕੱਪੜੇ ਬਦਲ ਕੇ ਬੈੱਡ ਤੇ ਆ ਕੇ ਸੌਂ ਜਾਂਦੀ ਹੈ। ਦਰਅਸਲ ਸਿਮਰਨ ਬਹੁਤ ਪੜ੍ਹੀ ਲਿਖੀ ਤੇ ਸੋਹਣੀ ਕੁੜੀ ਸੀ। ਉਸ ਦੇ ਘਰਦਿਆਂ ਨੇ ਸਿਮਰਨ ਦਾ ਵਿਆਹ ਇੱਕ ਮਹੀਨੇ ਦੇ ਅੰਦਰ ਅੰਦਰ ਕਰ ਦਿੱਤਾ ਸੀ, ਕਿਉਂਕਿ ਉਹਨਾਂ ਨੂੰ ਮੁੰਡਾ ਤੇ ਮੁੰਡੇ ਦਾ ਪਰਿਵਾਰ ਵਧੀਆ ਲੱਗਾ ਸੀ ਤੇ ਮੁੰਡਾ ਸਰਕਾਰੀ ਨੌਕਰੀ ਦੇ ਨਾਲ ਨਾਲ ਆਪਣੇ ਘਰ ਵਾਲਿਆਂ ਦਾ ਇਕਲੌਤਾ ਮੁੰਡਾ ਸੀ ਤੇ ਉਸ ਦਾ ਪਿਤਾ ਵੀ ਸਰਕਾਰੀ ਬੈਂਕ ਵਿੱਚ ਨੌਕਰੀ ਕਰਦਾ ਸੀ। ਵਿਆਹ ਤੋਂ ਪਹਿਲਾਂ ਸਿਮਰਨ ਤੇ ਉਸ ਦੇ ਪਤੀ ਦੀ ਫੋਨ ਤੇ ਕਦੇ ਕੋਈ ਗੱਲ ਨਹੀਂ ਹੋਈ ਸੀ ਤੇ ਨਾ ਹੀ ਉਹ ਬਹੁਤਾ ਇੱਕ ਦੂਜੇ ਨੂੰ ਜਾਣਦੇ ਸੀ। ਉਹਨਾਂ ਬਸ ਮੰਗਣੀ ਵਾਲੇ ਦਿਨ ਹੀ ਇੱਕ ਦੂਜੇ ਨੂੰ ਦੇਖਿਆ ਸੀ। ਇਸ ਲਈ ਸਿਮਰਨ ਪਹਿਲੀ ਰਾਤ ਆਪਣੇ ਪਤੀ ਵੱਲੋਂ ਕੀਤੇ ਇੱਦਾਂ ਦੇ ਵਿਵਹਾਰ ਕਰਕੇ ਥੋੜ੍ਹੀ ਹੈਰਾਨ ਜ਼ਰੂਰ ਸੀ, ਪਰ ਫਿਰ ਵੀ ਸਿਮਰਨ ਨੇ ਗੱਲ ਦਿਲ ਤੇ ਨਹੀਂ ਲਾਈ ਤੇ ਸੌਂ ਗਈ ਸੀ। ਦੂਜੇ ਦਿਨ ਸਿਮਰਨ ਤੋਂ ਉਸ ਦੀ ਸੱਸ ਨੇ ਬਾਕੀ ਸਾਰੇ ਰੀਤੀ ਰਿਵਾਜ ਪੂਰੇ ਕਰਵਾ ਲਏ ਤੇ ਨਵੀਂ ਵਿਆਹੀ ਜੋੜੀ ਨੂੰ ਮੱਥਾ ਟਿਕਾ ਕੇ ਲੈ ਆਈ। ਅੱਜ ਸਿਮਰਨ ਦਾ ਪਤੀ ਉਸ ਦੇ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕਰ ਰਿਹਾ ਸੀ ਤੇ ਫਿਰ ਸਾਰੇ ਮਹਿਮਾਨਾਂ ਦੇ ਜਾਣ ਤੋਂ ਬਾਅਦ ਸਿਮਰਨ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਸਿਮਰਨ ਦਾ ਪਤੀ ਵੀ ਉੱਥੇ ਪਹਿਲਾਂ ਹੀ ਬੈੱਡ ਤੇ ਬੈਠਾ ਹੋਇਆ ਸੀ। ਉਹ ਥੋੜ੍ਹਾ ਸ਼ਰਮਾਉਂਦੀ ਹੋਈ ਬੈੱਡ ਦੇ ਦੂਜੇ ਪਾਸੇ ਬੈਠ ਜਾਂਦੀ ਹੈ ਤਾਂ ਉਸ ਦਾ ਪਤੀ ਉਸ ਨੂੰ ਕਹਿੰਦਾ ਹੈ ਕਿ ਮੇਰੇ ਘਰ ਵਿੱਚ ਤੁਹਾਡਾ ਦਿਲ ਲੱਗ ਗਿਆ ਕਿ ਨਹੀਂ? ਸਿਮਰਨ ਨੇ ਹੌਲੀ ਜਿਹੇ ਕਿਹਾ, ਹਾਂਜੀ, ਹੌਲੀ ਹੌਲੀ ਆਪੇ ਲੱਗ ਜਾਵੇਗਾ ਜੀ। ਫਿਰ ਉਸ ਦਾ ਪਤੀ ਕਹਿੰਦਾ ਹੈ ਕਿ ਤੁਸੀਂ ਮੈਨੂੰ ਮੇਰਾ ਨਾਂ ਅਰਸ਼ ਕਹਿ ਕੇ ਬੁਲਾਇਆ ਕਰੋ, ਮੈਨੂੰ ਚੰਗਾ ਲੱਗੇਗਾ। ਤੇ ਹਾਂ ਸਿਮਰਨ ਜੀ, ਮੇਰੀ ਕਿਸੇ ਗੱਲ ਦਾ ਗੁੱਸਾ ਨਾ ਕਰਨਾ। ਠੀਕ ਹੈ ਜੀ। ਪਰ ਅਰਸ਼ ਇੱਕ ਵਾਰ ਵੀ ਉਸ ਦੇ ਕੋਲ ਆ ਕੇ ਨਹੀਂ ਬੈਠਦਾ ਤੇ ਨਾ ਹੀ ਉਸ ਨਾਲ ਕੋਈ ਪਿਆਰ ਦੀ ਗੱਲ ਕਰਦਾ ਹੈ। ਸਿਮਰਨ ਨੂੰ ਥੋੜ੍ਹਾ ਅਜੀਬ ਜ਼ਰੂਰ ਮਹਿਸੂਸ ਹੋ ਰਿਹਾ ਸੀ, ਪਰ ਉਸ ਨੂੰ ਕਿਸੇ ਵੀ ਅਸਲੀ ਗੱਲ ਦਾ ਪਤਾ ਨਹੀਂ ਸੀ ਕਿ ਆਖਰ ਅਰਸ਼ ਉਸ ਨਾਲ ਇੱਦਾਂ ਬੇਗਾਨਿਆਂ ਵਾਂਗ ਕਿਉਂ ਕਰ ਰਿਹਾ ਹੈ। ਸਿਮਰਨ ਬੈਠੀ ਬੈਠੀ ਸੋਚ ਰਹੀ ਸੀ ਕਿ ਮੇਰੀ ਭਾਬੀ ਤਾਂ ਕਹਿ ਰਹੀ ਸੀ ਕਿ ਬੰਦੇ ਬਹੁਤ ਤੇਜ਼ ਹੁੰਦੇ ਨੇ ਤੇ ਆਪਣੀ ਪਤਨੀ ਨੂੰ ਬਹੁਤ ਪਿਆਰ ਕਰਦੇ ਆ, ਇਹਨਾਂ ਕੋਲੋਂ ਤਾਂ ਇੱਕ ਦਿਨ ਵੀ ਆਪਣੀ ਪਤਨੀ ਤੋਂ ਦੂਰ ਨਹੀਂ ਰਿਹਾ ਜਾਂਦਾ ਹੈ। ਜਦ ਬਸ ਪਤਨੀ ਵਿਆਹ ਕੇ ਘਰ ਆਈ ਨਹੀਂ ਕਿ ਪਹਿਲੇ ਹੀ ਰਾਤ ਉਸ 'ਤੇ ਭੁੱਖੇ ਸ਼ੇਰ ਦੀ ਤਰ੍ਹਾਂ ਟੁੱਟ ਪੈਂਦੇ ਨੇ। ਪਹਿਲੀ ਰਾਤ ਬਹੁਤ ਹੀ ਪਿਆਰ ਭਰੀ ਤੇ ਸਭ ਤੋਂ ਯਾਦਗਾਰ ਰਾਤ ਹੁੰਦੀ ਹੈ, ਜਿਸ ਰਾਤ ਪਤੀ ਪਤਨੀ ਇੱਕ ਦੂਜੇ ਨੂੰ ਮਿਲਦੇ ਨੇ ਤੇ ਸਮਝਦੇ ਨੇ ਤੇ ਹਮੇਸ਼ਾ ਲਈ ਇੱਕ ਦੂਜੇ ਦੇ ਤਨ ਮਨ ਤੋਂ ਹੋ ਜਾਂਦੇ ਨੇ। ਇੱਧਰ ਸਿਮਰਨ ਦਾ ਬਿਲਕੁਲ ਉਲਟ ਹੋ ਰਿਹਾ ਸੀ। ਉਸ ਦਾ ਪਤੀ ਅਰਸ਼ ਉਸ ਕੋਲੋਂ ਵਿਆਹ ਦੇ ਦੂਜੇ ਦਿਨ ਦੀ ਦੂਰੀ ਬਣਾਈ ਰੱਖਦਾ ਹੈ ਤੇ ਫਿਰ ਰਾਤ ਨੂੰ ਸਿਮਰਨ ਨੂੰ ਕਹਿੰਦਾ ਹੈ ਕਿ ਮੈਂ ਜਲਦੀ ਸੌਣਾ ਹੈ, ਕੱਲ੍ਹ ਮੈਂ ਕੰਮ ਤੇ ਵੀ ਜਾਣਾ ਹੈ, ਇਸ ਲਈ ਤੁਸੀਂ ਵੀ ਜਲਦੀ ਨਾਲ ਸੌਂ ਜਾਵੋ। ਦੂਜੇ ਪਾਸੇ ਸਿਮਰਨ ਅੱਜ ਵੀ ਥੋੜ੍ਹੀ ਪਰੇਸ਼ਾਨ ਜਿਹੀ ਹੋਈ ਆਪਣੀਆਂ ਹੀ ਸੋਚਾਂ ਵਿੱਚ ਗਵਾਚੀ ਹੋਈ ਸੀ। ਇਸੇ ਤਰ੍ਹਾਂ ਸਿਮਰਨ ਦਾ ਆਪਣੇ ਸਹੁਰੇ ਘਰ ਵਿੱਚ ਇੱਕ ਹਫ਼ਤਾ ਲੰਘ ਜਾਂਦਾ ਹੈ ਤੇ ਉਸ ਨੂੰ ਅਜਿਹਾ ਲੱਗਦਾ ਹੈ ਜਿਵੇਂ ਉਹ ਕਿਸੇ ਰਿਸ਼ਤੇਦਾਰ ਦੇ ਘਰ ਛੁੱਟੀਆਂ ਕੱਟਣ ਆਈ ਹੋਵੇ। ਉਸ ਨੂੰ ਇੱਦਾਂ ਲੱਗ ਰਿਹਾ ਸੀ ਜਿਵੇਂ ਕਿ ਉਹ ਤੇ ਅਰਸ਼ ਹਜੇ ਵੀ ਇੱਕ ਦੂਜੇ ਤੋਂ ਬਹੁਤ ਅਣਜਾਣ ਨੇ। ਉਸ ਰਾਤ ਸਿਮਰਨ ਆਪਣੇ ਕਮਰੇ ਵਿੱਚ ਬੈੱਡ ਤੇ ਲੰਮੀ ਪਈ ਹੋਈ ਸੀ ਤੇ ਅਰਸ਼ ਕਮਰੇ ਅੰਦਰ ਆ ਕੇ ਦਰਵਾਜ਼ਾ ਬੰਦ ਕਰਦਾ ਹੋਇਆ ਥੋੜ੍ਹੀ ਲੜਖੜਾਉਂਦੀ ਆਵਾਜ਼ ਵਿੱਚ ਸਿਮਰਨ ਨੂੰ ਕਹਿੰਦਾ ਹੈ ਕਿ ਤੁਸੀਂ ਸੌਂ ਗਏ? ਤਾਂ ਸਿਮਰਨ ਇੱਕਦਮ ਉੱਠ ਕੇ ਅਰਸ਼ ਨੂੰ ਪੁੱਛਦੀ ਹੈ ਕਿ ਤੁਸੀਂ ਡਰਿੰਕ ਕੀਤੀ ਹੋਈ ਹੈ? ਅਰਸ਼ ਨੇ ਕਿਹਾ, ਹਾਂ ਜੀ, ਕੀਤੀ ਹੈ। ਠੀਕ ਹੈ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦੀ ਹਾਂ। ਅਰਸ਼ ਉਸ ਨੂੰ ਕਹਿੰਦਾ ਹੈ ਕਿ ਉਸ ਨੂੰ ਪਾਣੀ ਨਹੀਂ ਚਾਹੀਦਾ ਤੇ ਫਿਰ ਸਿਮਰਨ ਅਰਸ਼ ਨੂੰ ਕਹਿੰਦੀ ਹੈ ਜੀ, ਪਰ ਮੈਨੂੰ ਤਾਂ ਕਿਹਾ ਗਿਆ ਸੀ ਤੁਸੀਂ ਸ਼ਰਾਬ ਨੂੰ ਹੱਥ ਤੱਕ ਨਹੀਂ ਲਗਾਉਂਦੇ। ਅਰਸ਼ ਕਹਿੰਦਾ, ਸੌਰੀ ਯਾਰ, ਅੱਜ ਦੋਸਤਾਂ ਨੇ ਪਿਲਾ ਦਿੱਤੀ ਹੈ। ਤੇ ਸਿਮਰਨ ਦਾ ਹੱਥ ਖਿੱਚ ਕੇ ਉਸ ਨੂੰ ਗਲੇ ਨਾਲ ਲਾ ਲੈਂਦਾ ਹੈ। ਸਿਮਰਨ ਨੂੰ ਕੁਝ ਚੰਗਾ ਨਹੀਂ ਲੱਗਦਾ। ਉਹ ਆਪਣੇ ਆਪ ਨੂੰ ਅਰਸ਼ ਕੋਲੋਂ ਛੁਡਾ ਰਹੀ ਸੀ, ਪਰ ਅਰਸ਼ ਉਸ ਨੂੰ ਨਹੀਂ ਛੱਡਦਾ ਤੇ ਧੱਕਾ ਦੇ ਕੇ ਬੈੱਡ ਤੇ ਸੱਟ ਦਿੰਦਾ ਹੈ। ਸਿਮਰਨ ਜਦੋਂ ਅਰਸ਼ ਦੀਆਂ ਅੱਖਾਂ ਵਿੱਚ ਦੇਖਦੀ ਹੈ ਤਾਂ ਉਸ ਨੂੰ ਉਸ ਦੀਆਂ ਅੱਖਾਂ ਵਿੱਚ ਬਹੁਤ ਜ਼ਿਆਦਾ ਹੈਵਾਨੀਅਤ ਦਿਸਦੀ ਹੈ। ਸਿਮਰਨ ਥੋੜ੍ਹਾ ਡਰ ਜਾਂਦੀ ਹੈ ਤੇ ਅਰਸ਼ ਨੂੰ ਕੋਈ ਹੋਸ਼ ਨਹੀਂ ਸੀ ਉਹ ਕਰ ਕੀ ਰਿਹਾ ਸੀ। ਫਿਰ ਉਹ ਸਿਮਰਨ ਦੀ ਦੁੱਖ ਤਕਲੀਫ ਨੂੰ ਇੱਕ ਪਾਸੇ ਰੱਖ ਕੇ ਹੈਵਾਨ ਬਣ ਜਾਂਦਾ ਹੈ ਤੇ ਆਪਣੀ ਹਵਸ ਮਿਟਾ ਕੇ ਆਪ ਇੱਕ ਪਾਸੇ ਬੈੱਡ ਤੇ ਸੌਂ ਜਾਂਦਾ ਹੈ। ਸਿਮਰਨ ਵਿਚਾਰੀ ਆਪਣੇ ਆਪ ਨੂੰ ਸੰਭਾਲਦੀ ਰੋਂਦੀ ਹੋਈ ਇੱਕ ਕੋਨੇ ਵਿੱਚ ਬੈਠ ਜਾਂਦੀ ਹੈ ਤੇ ਸੋਚਦੀ ਹੈ ਕਿ ਇਹ ਹੀ ਸੁਹਾਗ ਰਾਤ ਹੁੰਦੀ ਹੈ ਜਿਸ ਰਾਤ ਨੂੰ ਲੈ ਕੇ ਕੁੜੀਆਂ ਇੰਨੇ ਸੁਪਨੇ ਦੇਖਦੀਆਂ ਹਨ, ਇੰਨੀ ਗੰਦੀ ਤੇ ਦੁੱਖ ਵਾਲੀ ਰਾਤ। ਸਿਮਰਨ ਬਹੁਤ ਰੋਂਦੀ ਹੈ ਤੇ ਆਪਣਾ ਆਪ ਸੰਭਾਲ ਕੇ ਉੱਥੇ ਹੀ ਸੌਂ ਜਾਂਦੀ ਹੈ। ਸਵੇਰੇ ਸਿਮਰਨ ਦਾ ਪੂਰਾ ਸਰੀਰ ਦਰਦ ਕਰ ਰਿਹਾ ਸੀ ਤੇ ਉਸ ਨੂੰ ਆਪਣੇ ਆਪ ਨੂੰ ਬੁਖਾਰ ਵੀ ਮਹਿਸੂਸ ਹੋ ਰਿਹਾ ਸੀ। ਸਿਮਰਨ ਬੜੀ ਹਿੰਮਤ ਜਿਹੀ ਕਰਕੇ ਨਹਾਉਂਦੀ ਹੈ ਤੇ ਆਪਣੇ ਕੱਪੜੇ ਬਦਲ ਕੇ ਬੈੱਡ ਉੱਤੇ ਆ ਕੇ ਲੰਮੀ ਪੈ ਜਾਂਦੀ ਹੈ ਤੇ ਅਰਸ਼ ਨੂੰ ਦੇਖਦੀ ਹੈ ਜੋ ਹਜੇ ਵੀ ਸੁੱਤਾ ਪਿਆ ਸੀ। ਅਰਸ਼, ਅਰਸ਼, ਬਾਹਰੋਂ ਉਸਦੀ ਮੰਮੀ ਦੀ ਆਵਾਜ਼ ਆਉਂਦੀ ਹੈ, ਉੱਠਿਆ ਨਹੀਂ? ਅਰਸ਼ ਜਲਦੀ ਨਾਲ ਉੱਠ ਕੇ, ਹਾਂਜੀ ਮੰਮੀ, ਨਹਾ ਕੇ ਬਾਹਰ ਆਉਂਦਾ ਹਾਂ। ਤੇ ਅਰਸ਼ ਬਿਨਾਂ ਸਿਮਰਨ ਵੱਲ ਦੇਖੇ, ਕੁਝ ਉਸ ਨੂੰ ਪੁੱਛੇ ਬਾਥਰੂਮ ਵਿੱਚ ਨਹਾਉਣ ਚਲਾ ਜਾਂਦਾ ਹੈ ਤੇ ਨਹਾ ਕੇ ਤਿਆਰ ਹੋ ਕੇ ਬਾਹਰ ਜਾ ਕੇ ਬੈਠ ਜਾਂਦਾ ਹੈ। ਸਿਮਰਨ ਦੀ ਸੱਸ ਉਸ ਦੇ ਕੋਲ ਆਉਂਦੀ ਹੈ ਤੇ ਸਿਮਰਨ ਨੂੰ ਕਹਿੰਦੀ ਹੈ ਕਿ ਕੀ ਹੋਇਆ ਸਿਮਰਨ, ਤੂੰ ਅੱਜ ਬਾਹਰ ਨਹੀਂ ਆਈ? ਸਿਮਰਨ ਕਹਿੰਦੀ ਹੈ ਕਿ ਮੰਮੀ, ਮੇਰੀ ਥੋੜ੍ਹੀ ਤਬੀਅਤ ਖਰਾਬ ਲੱਗ ਰਹੀ ਹੈ। ਤਾਂ ਉਸ ਦੀ ਸੱਸ ਉਸ ਨੂੰ ਕਹਿੰਦੀ ਹੈ, ਰੁਕ, ਮੈਂ ਅਰਸ਼ ਨੂੰ ਕਹਿੰਦੀ ਹਾਂ ਕਿ ਤੈਨੂੰ ਨਾਲ ਲੈ ਕੇ ਦਵਾਈ ਲੈ ਆਵੇ। ਤੇ ਫਿਰ ਅਰਸ਼ ਆਪਣੀ ਮਾਂ ਦੇ ਕਹਿਣ ਤੇ ਸਿਮਰਨ ਨੂੰ ਗੱਡੀ ਵਿੱਚ ਨਾਲ ਲੈ ਕੇ ਇੱਕ ਡਾਕਟਰ ਕੋਲ ਦਵਾਈ ਲੈਣ ਜਾਂਦਾ ਹੈ। ਤਾਂ ਡਾਕਟਰ ਸਿਮਰਨ ਦਾ ਚੈੱਕਅਪ ਕਰਨ ਲਈ ਉਸ ਨੂੰ ਅੰਦਰ ਲੈ ਕੇ ਜਾਂਦਾ ਹੈ। ਸਿਮਰਨ ਦਾ ਚੈੱਕਅਪ ਕਰਨ ਤੋਂ ਬਾਅਦ ਸਿਮਰਨ ਤੇ ਅਰਸ਼ ਦੋਵਾਂ ਨੂੰ ਪੁੱਛਦਾ ਹੈ ਕਿ ਤੁਹਾਡਾ ਨਵਾਂ ਵਿਆਹ ਹੋਇਆ ਲੱਗਦਾ ਏ। ਸਿਮਰਨ ਤੇ ਅਰਸ਼ ਕੁਝ ਨਹੀਂ ਬੋਲਦੇ। ਤਾਂ ਡਾਕਟਰ ਕਹਿੰਦਾ ਹੈ, ਤੁਸੀਂ ਪਲੀਜ਼ ਜਦੋਂ ਵੀ ਰਿਲੇਸ਼ਨ ਬਣਾਓ ਤਾਂ ਥੋੜ੍ਹੀ ਸਾਵਧਾਨੀ ਨਾਲ, ਕਿਉਂਕਿ ਤੁਹਾਡੀ ਵਾਈਫ ਨੂੰ ਬਹੁਤ ਤਕਲੀਫ ਹੋ ਰਹੀ ਹੈ ਤੇ ਉਸ ਨੂੰ ਥੋੜ੍ਹੇ ਦਿਨ ਰੈਸਟ ਦੀ ਲੋੜ ਹੈ। ਮੈਂ ਦਵਾਈ ਲਿਖ ਦਿੰਦਾ ਹਾਂ, ਥੋੜ੍ਹੇ ਦਿਨਾਂ ਬਾਅਦ ਸਭ ਠੀਕ ਹੋ ਜਾਵੇਗਾ। ਫਿਰ ਦੋਵੇਂ ਘਰ ਚਲੇ ਜਾਂਦੇ ਨੇ ਤੇ ਸਿਮਰਨ ਇਸ ਗੱਲ ਦਾ ਜ਼ਿਕਰ ਕਿਸੇ ਨਾਲ ਨਹੀਂ ਕਰਦੀ। ਬਸ ਹੁਣ ਥੋੜ੍ਹੀ ਉਦਾਸ ਜ਼ਰੂਰ ਰਹਿਣ ਲੱਗ ਜਾਂਦੀ ਹੈ।
ਤੇ ਥੋੜ੍ਹੇ ਦਿਨਾਂ ਬਾਅਦ ਉਹ ਠੀਕ ਹੋ ਜਾਂਦੀ ਹੈ। ਇਸੇ ਤਰ੍ਹਾਂ ਅਰਸ਼ ਸਿਮਰਨ ਨਾਲ ਬਹੁਤੀ ਗੱਲ ਕਦੇ ਵੀ ਨਹੀਂ ਕਰਦਾ ਸੀ ਤੇ ਸਿਮਰਨ ਵਿਚਾਰੀ ਅੰਦਰੋਂ ਅੰਦਰੀ ਕੁੱਟ ਰਹੀ ਸੀ। ਉਸ ਦੇ ਵਿਆਹ ਨੂੰ ਅੱਜ ਪੂਰਾ 1.5 ਮਹੀਨਾ ਹੋ ਗਿਆ ਸੀ। ਇਸ 1.5 ਮਹੀਨੇ ਵਿੱਚ ਇੱਕ ਦੋ ਵਾਰੀ ਸਿਮਰਨ ਆਪਣੇ ਪੇਕੇ ਘਰ ਹੋ ਆਈ ਸੀ। ਫਿਰ ਇੱਕ ਦਿਨ ਅਰਸ਼ ਦੁਬਾਰਾ ਪਹਿਲਾਂ ਦੀ ਤਰ੍ਹਾਂ ਰੱਜ ਕੇ ਪੀ ਕੇ ਆਉਂਦਾ ਹੈ ਤੇ ਉਸ ਰਾਤ ਦੀ ਤਰ੍ਹਾਂ ਇਸ ਰਾਤ ਵੀ ਸਿਮਰਨ ਨਾਲ ਬਿਨਾਂ ਕੋਈ ਗੱਲਬਾਤ ਕੀਤੇ ਕਮਰੇ ਵਿੱਚ ਆਉਂਦੇ ਹੀ ਉਸ ਦੇ ਨਾਲ ਜ਼ਬਰਦਸਤੀ ਕਰਨ ਲੱਗ ਜਾਂਦਾ ਹੈ। ਸਿਮਰਨ ਵਿਚਾਰੀ ਫਿਰ ਉਸ ਰਾਤ ਦੀ ਤਰ੍ਹਾਂ ਸਭ ਸਹਿ ਲੈਂਦੀ ਹੈ ਤੇ ਅਰਸ਼ ਨੇ ਸਿਮਰਨ ਨਾਲ ਹੈਵਾਨੀਅਤ ਦੀ ਸਾਰੀ ਹੱਦ ਪਾਰ ਕਰ ਦਿੱਤੀ ਸੀ। ਫਿਰ ਉਹ ਆਪਣੇ ਫੋਨ ਵਿੱਚ ਉਸ ਦੀ ਵੀਡੀਓ ਰਿਕਾਰਡ ਕਰਨ ਲੱਗ ਜਾਂਦਾ ਹੈ। ਸਿਮਰਨ ਬਹੁਤ ਮਨ੍ਹਾ ਕਰਦੀ ਹੈ, ਪਰ ਅਰਸ਼ ਉਸ ਦੀ ਇੱਕ ਨਹੀਂ ਸੁਣਦਾ। ਇਸ ਤਰ੍ਹਾਂ ਸਿਮਰਨ ਵਿਚਾਰੀ ਕੁਝ ਨਹੀਂ ਬੋਲਦੀ ਤੇ ਫਿਰ ਉਸ ਦੀ ਪੂਰੀ ਰਾਤ ਰੋਂਦੀ ਦੀ ਲੰਘ ਜਾਂਦੀ ਹੈ। ਸਿਮਰਨ ਦੂਜੇ ਦਿਨ ਅਰਸ਼ ਦੇ ਜਾਣ ਤੋਂ ਬਾਅਦ ਥੋੜ੍ਹੀ ਜਿਹੀ ਹਿੰਮਤ ਕਰਕੇ ਇਹ ਸਭ ਗੱਲਾਂ ਆਪਣੀ ਸੱਸ ਨੂੰ ਦੱਸ ਦਿੰਦੀ ਹੈ। ਉਸ ਦੀ ਸੱਸ ਅਰਸ਼ ਨੂੰ ਸਮਝਾਉਣ ਦੀ ਬਜਾਏ ਸਿਮਰਨ ਨੂੰ ਕਹਿੰਦੀ ਹੈ ਕਿ ਕੋਈ ਨਾ, ਹੌਲੀ-ਹੌਲੀ ਸਭ ਠੀਕ ਹੋ ਜਾਵੇਗਾ, ਐਵੇਂ ਛੋਟੀ ਜਿਹੀ ਗੱਲ ਨੂੰ ਬਹੁਤਾ ਨਹੀਂ ਵਧਾਈਦਾ ਹੁੰਦਾ। ਸਿਮਰਨ ਚੁੱਪਚਾਪ ਆਪਣੇ ਕੰਮ ਵਿੱਚ ਲੱਗ ਜਾਂਦੀ ਹੈ। ਦੂਜੇ ਦਿਨ ਅਚਾਨਕ ਅਰਸ਼ ਸਿਮਰਨ ਨੂੰ ਕਹਿੰਦਾ ਹੈ ਕਿ ਚੱਲ ਅੱਜ ਤੈਨੂੰ ਮੈਂ ਆਪਣੇ ਦੋਸਤ ਦੇ ਵਿਆਹ 'ਤੇ ਲੈ ਕੇ ਚੱਲਦਾ ਹਾਂ। ਅਰਸ਼ ਬਹੁਤ ਖੁਸ਼ ਸੀ ਤੇ ਸਿਮਰਨ ਨੂੰ ਵਧੀਆ ਕੱਪੜੇ ਤੇ ਪਾਰਲਰ ਤੋਂ ਤਿਆਰ ਕਰਵਾ ਕੇ ਉੱਥੇ ਲੈ ਕੇ ਜਾਂਦਾ ਹੈ। ਸਾਰੇ ਸਿਮਰਨ ਦੀ ਬਹੁਤ ਤਾਰੀਫ਼ ਕਰਦੇ ਨੇ ਤੇ ਅਰਸ਼ ਦਾ ਵੀ ਸਿਮਰਨ ਨੂੰ ਦੂਜਾ ਹੀ ਰੂਪ ਦੇਖਣ ਨੂੰ ਮਿਲਦਾ ਹੈ। ਸਿਮਰਨ ਵੀ ਬਹੁਤ ਖੁਸ਼ ਹੁੰਦੀ ਹੈ ਕਿ ਅਚਾਨਕ ਸਿਮਰਨ ਨੂੰ ਉੱਥੇ ਵਿਆਹ ਵਿੱਚ ਪਤਾ ਲੱਗਦਾ ਹੈ ਕਿ ਅਰਸ਼ ਸਰਕਾਰੀ ਨੌਕਰੀ ਨਹੀਂ ਕਰਦਾ, ਉਹ ਤਾਂ ਸਿਰਫ ਠੇਕੇ ਉੱਤੇ ਉਸ ਦਫ਼ਤਰ ਵਿੱਚ ਕੰਮ ਕਰ ਰਿਹਾ ਹੈ। ਸਿਮਰਨ ਨੂੰ ਬਹੁਤ ਗੁੱਸਾ ਆਉਂਦਾ ਹੈ। ਉਸ ਨੂੰ ਵਿਆਹ ਤੋਂ ਪਹਿਲਾਂ ਜੋ ਵੀ ਦੱਸਿਆ ਗਿਆ ਸੀ, ਉਹ ਸਭ ਗਲਤ ਸੀ। ਹੌਲੀ-ਹੌਲੀ ਸਭ ਸੱਚਾਈ ਸਿਮਰਨ ਅੱਗੇ ਆ ਰਹੀ ਸੀ। ਜਦੋਂ ਸਿਮਰਨ ਨੇ ਇਸ ਬਾਰੇ ਆਪਣੇ ਘਰਦਿਆਂ ਤੇ ਸੱਸ ਨਾਲ ਗੱਲ ਕੀਤੀ ਤਾਂ ਸਾਰੇ ਉਸ ਨੂੰ ਕਹਿਣ ਲੱਗੇ ਕਿ ਤੈਨੂੰ ਰੋਟੀ ਖਾਣ ਨਾਲ ਮਤਲਬ ਹੈ, ਤੈਨੂੰ ਕੀ ਲੱਗੇ ਕੋਈ ਕੀ ਕੰਮ ਕਰਦਾ ਹੈ। ਸਿਮਰਨ ਫਿਰ ਵਿਚਾਰੀ ਚੁੱਪਚਾਪ ਸਭ ਭੁੱਲ ਜਾਂਦੀ ਹੈ। ਦਰਅਸਲ ਸਿਮਰਨ ਦੇ ਆਪਣੇ ਪਰਿਵਾਰ ਵਾਲੇ ਹੀ ਕਦੇ ਉਸ ਦੀ ਕਿਸੇ ਗੱਲ ਵਿੱਚ ਮਦਦ ਨਹੀਂ ਕਰ ਰਹੇ ਸੀ, ਜਿਸ ਕਰਕੇ ਉਹ ਹਮੇਸ਼ਾ ਚੁੱਪ ਰਹਿੰਦੀ ਸੀ। ਫਿਰ ਇੱਕ ਦਿਨ ਅਚਾਨਕ ਸਿਮਰਨ ਦੀ ਸੱਸ ਘਬਰਾਈ ਹੋਈ ਸਿਮਰਨ ਨੂੰ ਕਹਿੰਦੀ ਹੈ ਕਿ ਜਲਦੀ ਚੱਲ, ਹਸਪਤਾਲ ਜਾਣਾ ਹੈ, ਅਰਸ਼ ਦਾ ਐਕਸੀਡੈਂਟ ਹੋ ਗਿਆ ਹੈ ਤੇ ਉਸ ਦੇ ਦਫ਼ਤਰ ਵਾਲੇ ਉਸ ਨੂੰ ਹਸਪਤਾਲ ਲੈ ਕੇ ਗਏ ਨੇ। ਅਰਸ਼ ਦੇ ਪਿਤਾ ਵੀ ਉੱਥੇ ਹੀ ਆ ਜਾਣਗੇ, ਤੂੰ ਜਲਦੀ ਨਾਲ ਚੱਲ, ਅਸੀਂ ਚੱਲਦੇ ਹਾਂ। ਸਿਮਰਨ ਆਪਣੀ ਸੱਸ ਨਾਲ ਹਸਪਤਾਲ ਪੁੱਜ ਜਾਂਦੀ ਹੈ।
ਤੇ ਜਦੋਂ ਉਹ ਅਰਸ਼ ਕੋਲ ਉਸ ਦੇ ਕਮਰੇ ਵਿੱਚ ਗਈ ਤਾਂ ਅਰਸ਼ ਬੈੱਡ ਤੇ ਬੇਸੁੱਧ ਪਿਆ ਹੋਇਆ ਸੀ ਤੇ ਉਸ ਦੇ ਸਿਰ ਤੇ ਸੱਟ ਲੱਗੀ ਹੋਈ ਸੀ। ਬਾਕੀ ਅਰਸ਼ ਦੇ ਸਰੀਰ ਤੇ ਕੋਈ ਖਰੋਚ ਤੱਕ ਨਹੀਂ ਆਈ ਸੀ। ਸਿਮਰਨ ਜਲਦੀ ਨਾਲ ਡਾਕਟਰ ਕੋਲ ਜਾ ਕੇ ਅਰਸ਼ ਦੀ ਹਾਲਤ ਦਾ ਪਤਾ ਕਰਦੀ ਹੈ ਤਾਂ ਸਿਮਰਨ ਡਾਕਟਰ ਦੀ ਗੱਲ ਸੁਣ ਕੇ ਹੈਰਾਨ ਰਹਿ ਜਾਂਦੀ ਹੈ। ਡਾਕਟਰ ਸਿਮਰਨ ਨੂੰ ਦੱਸਦਾ ਹੈ ਕਿ ਤੁਹਾਡੇ ਪਤੀ ਨੇ ਨਸ਼ੇ ਦੀ ਵੱਧ ਡੋਜ਼ ਲੈ ਲਈ ਹੈ ਤੇ ਆਪਣੇ ਟੀਕੇ ਵੀ ਲਗਾਉਂਦਾ ਹੈ। ਸਿਮਰਨ ਦੀ ਹੈਰਾਨੀ ਦੀ ਕੋਈ ਹੱਦ ਨਹੀਂ ਰਹੀ। ਅਰਸ਼ ਨਸ਼ੇ ਕਰਦਾ ਹੈ ਤੇ ਇਸ ਵੱਧ ਨਸ਼ੇ ਕਰਕੇ ਹੀ ਅਰਸ਼ ਬੇਹੋਸ਼ ਹੋ ਗਿਆ ਸੀ। ਉਸ ਦਾ ਕੋਈ ਐਕਸੀਡੈਂਟ ਨਹੀਂ ਹੋਇਆ ਸੀ, ਉਹ ਤਾਂ ਨਸ਼ੇ ਕਰਕੇ ਬੇਹੋਸ਼ ਹੋ ਕੇ ਡਿੱਗ ਗਿਆ ਸੀ। ਸਿਮਰਨ ਇਹ ਗੱਲ ਸੁਣ ਕੇ ਬਹੁਤ ਹੈਰਾਨ ਪਰੇਸ਼ਾਨ ਹੁੰਦੀ ਹੈ ਤੇ ਬਿਨਾਂ ਆਪਣੀ ਸੱਸ ਨੂੰ ਤੇ ਸਹੁਰੇ ਨੂੰ ਦੱਸੇ ਉਹ ਅਰਸ਼ ਦੇ ਦਫ਼ਤਰ ਵਾਲਾ ਬੈਗ ਚੈੱਕ ਕਰਦੀ ਹੈ ਤਾਂ ਉਸ ਨੂੰ ਅਰਸ਼ ਦੇ ਬੈਗ ਵਿੱਚੋਂ ਨਸ਼ਾ ਕਰਨ ਵਾਲੀਆਂ ਦਵਾਈਆਂ ਤੇ ਚਿੱਟੇ ਰੰਗ ਦਾ ਪੈਕਟ ਮਿਲਦਾ ਹੈ। ਸਿਮਰਨ ਇਹ ਸਭ ਦੇਖ ਕੇ ਇੱਕਦਮ ਦੰਗ ਰਹਿ ਜਾਂਦੀ ਹੈ ਤੇ ਫਿਰ ਆਪਣੇ ਆਪ ਨੂੰ ਥੋੜ੍ਹਾ ਸੰਭਾਲਦੀ ਹੋਈ ਸੋਚਦੀ ਹੈ ਕਿ ਕਿਉਂ ਅਰਸ਼ ਉਸ ਨਾਲ ਇਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ ਤੇ ਕਿਉਂ ਉਹ ਸਿਮਰਨ ਨੂੰ ਕਦੇ ਆਪਣੇ ਦਫ਼ਤਰ ਵਾਲੇ ਬੈਗ ਨੂੰ ਹੱਥ ਨਹੀਂ ਲਾਉਣ ਦਿੰਦਾ ਸੀ। ਉਸ ਨੂੰ ਆਪਣੇ ਸਾਰਿਆਂ ਸਵਾਲਾਂ ਦੇ ਜਵਾਬ ਅੱਜ ਮਿਲ ਗਏ ਸੀ, ਪਰ ਸਿਮਰਨ ਕੀ ਕਰੇ, ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਤੇ ਹਜੇ ਵੀ ਸਿਮਰਨ ਨੂੰ ਇੱਕ ਹੋਰ ਸੱਚਾਈ ਦਾ ਸਾਹਮਣਾ ਕਰਨਾ ਬਾਕੀ ਸੀ। ਫਿਰ ਸਿਮਰਨ ਨੇ ਕਿਸੇ ਨਾਲ ਇਸ ਬਾਰੇ ਕੋਈ ਗੱਲ ਨਹੀਂ ਕੀਤੀ ਤੇ ਅਰਸ਼ ਨੂੰ ਹੋਸ਼ ਵਿੱਚ ਆਉਣ ਤੋਂ ਬਾਅਦ ਘਰ ਲੈ ਕੇ ਚਲੇ ਗਏ। ਡਾਕਟਰ ਨੇ ਅਰਸ਼ ਨੂੰ ਨਸ਼ਿਆਂ ਤੋਂ ਦੂਰ ਰਹਿਣ ਲਈ ਕਿਹਾ, ਨਹੀਂ ਤਾਂ ਜਾਨ ਜਾ ਸਕਦੀ ਹੈ। ਸਿਮਰਨ ਨੇ ਘਰ ਆ ਕੇ ਕਈ ਵਾਰ ਅਰਸ਼ ਨਾਲ ਇਸ ਬਾਰੇ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਕਰ ਨਹੀਂ ਸਕੀ ਤੇ ਹੁਣ ਤਾਂ ਅਰਸ਼ ਨੇ ਨਸ਼ੇ ਵਿੱਚ ਸਿਮਰਨ ਨੂੰ ਕੁੱਟਣਾ ਮਾਰਨਾ ਵੀ ਸ਼ੁਰੂ ਕਰ ਦਿੱਤਾ ਸੀ। ਇਸ ਬਾਰੇ ਜਦੋਂ ਸਿਮਰਨ ਨੇ ਆਪਣੇ ਘਰਦਿਆਂ ਨੂੰ ਦੱਸਿਆ ਤਾਂ ਉਹਨਾਂ ਨੇ ਉਲਟਾ ਉਸ ਨੂੰ ਹੀ ਚਾਰ ਸੁਣਾ ਦਿੱਤੀਆਂ। ਇਸ ਤਰ੍ਹਾਂ ਸਿਮਰਨ ਤੇ ਅਰਸ਼ ਦੇ ਵਿਆਹ ਨੂੰ ਪੂਰੇ 4 ਮਹੀਨੇ ਹੋ ਗਏ। ਇੱਕ ਦਿਨ ਅਚਾਨਕ ਅਰਸ਼ ਰਾਤ ਨੂੰ ਸਿਮਰਨ ਕੋਲ ਆ ਕੇ ਬੈਠ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਉਹ ਉਸ ਨਾਲ ਤਲਾਕ ਲੈ ਲਵੇ, ਸਿਮਰਨ ਦੀ ਜ਼ਿੰਦਗੀ ਉਸ ਨਾਲ ਖਰਾਬ ਹੀ ਹੋਣੀ ਹੈ। ਸਿਮਰਨ ਕਹਿੰਦੀ ਹੈ ਕਿ ਹੁਣ ਤਾਂ ਹੋ ਗਈ ਜਿੰਨੀ ਹੋਣੀ ਸੀ। ਅਰਸ਼ ਉਸ ਨੂੰ ਕਹਿੰਦਾ ਹੈ ਕਿ ਤੈਨੂੰ ਕੁਝ ਨਹੀਂ ਪਤਾ, ਮੈਂ ਬਹੁਤ ਨਸ਼ੇ ਕਰਦਾ ਹਾਂ, ਮੇਰੇ ਘਰਦਿਆਂ ਨੂੰ ਇਹ ਸਭ ਪਤਾ ਸੀ, ਇਸ ਕਰਕੇ ਮੈਂ ਵਿਆਹ ਨਹੀਂ ਕਰਵਾਉਣਾ ਚਾਹੁੰਦਾ ਸੀ, ਪਰ ਮੇਰੇ ਘਰਦਿਆਂ ਨੇ ਜ਼ਬਰਦਸਤੀ ਮੇਰਾ ਵਿਆਹ ਕਰਵਾ ਦਿੱਤਾ। ਮੈਂ ਤਾਂ ਫਿਰ ਵੀ ਚੁੱਪ ਰਿਹਾ। ਵਿਆਹ ਵਾਲੇ ਦਿਨ ਹੀ ਭੱਜ ਜਾਣਾ ਚਾਹੁੰਦਾ ਸੀ, ਪਰ ਮੇਰੀ ਮੰਮੀ ਮੈਨੂੰ ਇਕੱਲਾ ਨਹੀਂ ਛੱਡ ਰਹੀ ਸੀ। ਹੁਣ ਮੈਂ ਨਹੀਂ ਚਾਹੁੰਦਾ ਕਿ ਤੂੰ ਮੇਰੇ ਹੱਥੋਂ ਮਾਰੀ ਜਾਵੇਂ, ਕਿਉਂਕਿ ਮੈਨੂੰ ਨਸ਼ੇ ਵਿੱਚ ਕੁਝ ਵੀ ਪਤਾ ਨਹੀਂ ਲੱਗਦਾ। ਤੇ ਇੱਕ ਗੱਲ ਹੋਰ ਜੋ ਮੈਂ ਸਿਮਰਨ ਤੈਨੂੰ ਦੱਸ ਦੇਣਾ ਚਾਹੁੰਦਾ ਹਾਂ, ਕਿ ਮੈਂ ਤੈਨੂੰ ਕਦੇ ਵੀ ਇੱਕ ਪਤੀ ਹੋਣ ਦਾ ਸੁੱਖ ਨਹੀਂ ਦੇ ਸਕਦਾ ਹਾਂ, ਕਿਉਂਕਿ ਮੈਂ ਜ਼ਿਆਦਾ ਨਸ਼ੇ ਕਰਨ ਕਰਕੇ ਨਾਮਰਦ ਬਣ ਗਿਆ ਹਾਂ। ਸਿਰਫ ਨਸ਼ਿਆਂ ਤੇ ਦਵਾਈਆਂ ਦਾ ਸਹਾਰਾ ਲੈ ਕੇ ਹੀ ਸਹੀ ਹਾਂ। ਸਿਮਰਨ ਇਹ ਸਭ ਸੁਣ ਕੇ ਬਹੁਤ ਹੈਰਾਨ ਹੁੰਦੀ ਹੈ, ਪਰ ਉਹ ਅਰਸ਼ ਨੂੰ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਜੀ, ਮੈਂ ਤੁਹਾਨੂੰ ਕਿਸੇ ਵਧੀਆ ਜਿਹੇ ਡਾਕਟਰ ਕੋਲ ਲੈ ਕੇ ਜਾਵਾਂਗੀ ਤੇ ਅਸੀਂ ਤੁਹਾਡਾ ਇਲਾਜ ਕਰਵਾਵਾਂਗੇ। ਅੱਜ ਕੱਲ੍ਹ ਤਾਂ ਡਾਕਟਰਾਂ ਲਈ ਸਭ ਸੰਭਵ ਹੈ, ਹਰ ਇੱਕ ਬਿਮਾਰੀ ਦਾ ਉਹਨਾਂ ਕੋਲ ਇਲਾਜ ਹੈ। ਅਸੀਂ ਦੋਵੇਂ ਮਿਲ ਕੇ ਇਸ ਨਸ਼ਿਆਂ ਨੂੰ ਹੀ ਹਰਾ ਦੇਵਾਂਗੇ। ਅਰਸ਼ ਉਸ ਟਾਈਮ ਤੇ ਸਿਮਰਨ ਨਾਲ ਬਹੁਤ ਹੀ ਪਿਆਰ ਨਾਲ ਗੱਲ ਕਰਦਾ ਹੈ ਤੇ ਉਸ ਨੂੰ ਪਿਆਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਪਰ ਅਰਸ਼ ਨਿਰਾਸ਼ ਹੋ ਜਾਂਦਾ ਹੈ ਕਿ ਉਹ ਕੁਝ ਨਹੀਂ ਕਰ ਸਕਦਾ। ਸਿਮਰਨ ਸਭ ਸਮਝ ਜਾਂਦੀ ਹੈ। ਅਰਸ਼ ਦੁਬਾਰਾ ਫਿਰ ਉਸ ਨੂੰ ਕਹਿੰਦਾ ਹੈ ਕਿ ਤਲਾਕ ਲੈ ਲਾ, ਮੇਰੇ ਕੋਲੋਂ ਚੰਗੀ ਰਹੇਂਗੀ, ਪਰ ਸਿਮਰਨ ਨਹੀਂ ਮੰਨਦੀ। ਹੁਣ ਇਸ ਸਭ ਤੋਂ ਬਾਅਦ ਅਰਸ਼ ਸਿਮਰਨ ਨਾਲ ਬਹੁਤ ਵਧੀਆ ਤਰੀਕੇ ਨਾਲ ਗੱਲ ਕਰਨ ਲੱਗਾ, ਪਰ ਇੱਕ ਦਿਨ ਅਰਸ਼ ਫਿਰ ਉਸੇ ਤਰ੍ਹਾਂ ਰੱਜ ਕੇ ਨਸ਼ਾ ਕਰਕੇ ਆਉਂਦਾ ਹੈ ਤੇ ਰਾਤ ਨੂੰ ਸਿਮਰਨ ਨੂੰ ਬਹੁਤ ਕੁੱਟਦਾ ਹੈ ਤੇ ਕਹਿੰਦਾ ਹੈ, ਮੈਂ ਤੈਨੂੰ ਅੱਜ ਮਾਰ ਦੇਵਾਂਗਾ। ਤੇ ਸਿਮਰਨ ਦਾ ਗਲ ਫੜ ਕੇ ਕਹਿੰਦਾ ਹੈ, ਮੈਂ ਨਸ਼ੇ ਕਦੇ ਨਹੀਂ ਛੱਡਾਂਗਾ, ਐਵੇਂ ਆਈ ਮੈਨੂੰ ਸੁਧਾਰਨ ਵਾਲੀ, ਮੈਂ ਇਹੋ ਜਿਹਾ ਬੰਦਾ ਨਹੀਂ ਹਾਂ ਜੋ ਆਪਣੀ ਔਰਤ ਦੇ ਥੱਲੇ ਲੱਗ ਕੇ ਰਹਾਂ। ਮੇਰੀ ਮਾਂ ਮੈਨੂੰ ਸੁਧਾਰ ਨਾ ਸਕੀ, ਤੂੰ ਮੈਨੂੰ ਕੀ ਸੁਧਾਰੇਂਗੀ? ਮੇਰਾ ਤਾਂ ਕੰਮ ਵੀ ਲੋਕਾਂ ਨੂੰ ਨਸ਼ੇ ਸਪਲਾਈ ਕਰਨਾ ਹੈ, ਤੂੰ ਦੱਸ ਕੀ ਕਰ ਲਵੇਂਗੀ? ਇੰਨੇ ਨੂੰ ਸਿਮਰਨ ਦੀ ਸੱਸ ਸਹੁਰਾ ਵੀ ਉੱਥੇ ਆ ਜਾਂਦੇ ਹਨ ਤੇ ਸਿਮਰਨ ਨੂੰ ਹੀ ਮਾੜਾ ਚੰਗਾ ਬੋਲਣ ਲੱਗ ਜਾਂਦੇ ਨੇ। ਸਿਮਰਨ ਨੂੰ ਸਭ ਸਮਝ ਆ ਗਈ ਸੀ ਕਿ ਅਰਸ਼ ਸਭ ਕੁਝ ਆਪਣੇ ਸ਼ੌਂਕ ਲਈ ਕਰਦਾ ਹੈ। ਬੰਦੇ ਨੂੰ ਉਸ ਦੀ ਕੋਈ ਬੁਰੀ ਆਦਤ ਛੁਡਵਾਉਣ ਵਿੱਚ ਉਸ ਦੀ ਮਦਦ ਕੀਤੀ ਜਾ ਸਕਦੀ ਹੈ, ਪਰ ਉਸ ਦਾ ਸ਼ੌਂਕ ਛੁਡਵਾਉਣ ਵਿੱਚ ਨਹੀਂ। ਇਸ ਲਈ ਸਿਮਰਨ ਨੇ ਜਲਦੀ ਨਾਲ ਆਪਣੀ ਮਾਂ ਨੂੰ ਫੋਨ ਕੀਤਾ ਤਾਂ ਉਸ ਨੂੰ ਉਸ ਰਾਤ ਹੀ ਉੱਥੋਂ ਆ ਕੇ ਲੈ ਗਏ ਤੇ 2-3 ਸਾਲ ਸਿਮਰਨ ਨੂੰ ਕੇਸ ਲੜਨ ਤੋਂ ਬਾਅਦ ਅਰਸ਼ ਨਾਲੋਂ ਤਲਾਕ ਤਾਂ ਮਿਲ ਗਿਆ, ਪਰ ਅਰਸ਼ ਨੂੰ ਆਪਣੀ ਕੀਤੀ ਕਿਸੇ ਵੀ ਕੋਈ ਗਲਤੀ ਦਾ ਪਛਤਾਵਾ ਨਹੀਂ ਸੀ। ਅਰਸ਼ ਸਿਮਰਨ ਨੂੰ ਇਹੀ ਕਹਿ ਰਿਹਾ ਸੀ ਕਿ ਕੁਝ ਵੀ ਹੋ ਜਾਏ, ਮੈਂ ਤੈਨੂੰ ਦੁਬਾਰਾ ਆਪਣੇ ਘਰ ਨਹੀਂ ਲੈ ਕੇ ਜਾਵਾਂਗਾ। ਮੈਂ ਤੇਰੇ ਕਰਕੇ ਇੱਕ ਕੈਦ ਵਿੱਚ ਸੀ, ਹੁਣ ਮੈਂ ਫਿਰ ਤੋਂ ਆਜ਼ਾਦ ਹੋ ਜਾਵਾਂਗਾ। ਜੇਕਰ ਤੂੰ ਭੁੱਲ ਕੇ ਵੀ ਇੱਥੇ ਵਾਪਸ ਆ ਗਈ ਤਾਂ ਮੈਂ ਤੈਨੂੰ ਜਿਉਂਦੀ ਨਹੀਂ ਛੱਡਾਂਗਾ, ਚਾਹੇ ਮੈਨੂੰ ਜੇਲ੍ਹ ਹੀ ਕਿਉਂ ਨਾ ਜਾਣਾ ਪਏ। ਸਿਮਰਨ ਅਰਸ਼ ਦੀਆਂ ਇਹਨਾਂ ਗੱਲਾਂ ਤੋਂ ਬਹੁਤ ਡਰ ਗਈ ਸੀ ਤੇ ਉਸਨੇ ਤਲਾਕ ਲੈਣ ਦੀ ਪੱਕੀ ਯੋਜਨਾ ਬਣਾ ਲਈ ਤੇ ਅਖੀਰ 2-3 ਸਾਲ ਬਾਅਦ ਦੋਨਾਂ ਦਾ ਤਲਾਕ ਹੋ ਗਿਆ। ਪਰ ਸਿਮਰਨ ਅੱਜ ਵੀ ਉਹਨਾਂ ਬੁਰੀਆਂ ਯਾਦਾਂ ਦੇ ਸਦਮੇ ਵਿੱਚ ਹੈ।
ਉਸ ਦੇ ਵਿਆਹ ਵਾਲੇ ਤੇ ਸੁਹਾਗ ਰਾਤ ਵਾਲੇ ਸਭ ਚਾਅ ਮਰ ਗਏ ਸੀ। ਹੁਣ ਉਹ ਵਿਆਹ ਦੇ ਨਾਮ ਤੋਂ ਵੀ ਡਰਨ ਲੱਗ ਗਈ ਸੀ। ਇੱਥੇ ਗਲਤੀ ਕਿਸ ਦੀ ਹੈ, ਸਿਮਰਨ ਦੀ ਜਾਂ ਉਸ ਦੇ ਮਾਪਿਆਂ ਦੀ, ਜਿਨ੍ਹਾਂ ਨੇ ਬਿਨਾਂ ਕੋਈ ਪੁੱਛ-ਤਾਛ ਕੀਤੇ ਆਪਣੀ ਕੁੜੀ ਨੂੰ ਘਰ ਤੋਂ ਤੋਰਨ ਦੀ ਕੀਤੀ? ਸਿਰਫ ਲੋਕਾਂ ਦੇ ਤੇ ਜ਼ਮਾਨੇ ਦੇ ਡਰ ਕਰਕੇ ਉਹਨਾਂ ਨੇ ਆਪਣੀ ਕੁੜੀ ਦੀ ਕੋਈ ਗੱਲ ਨਾ ਸੁਣੀ ਤੇ ਉਸ ਨੂੰ ਹਰ ਇੱਕ ਹਾਲਤ ਵਿੱਚ ਸਮਝੌਤਾ ਕਰਕੇ ਆਪਣੇ ਸ਼ਾਦੀਸ਼ੁਦਾ ਰਿਸ਼ਤੇ ਨੂੰ ਬਣਾਈ ਰੱਖਣ ਲਈ ਕਿਹਾ ਗਿਆ ਤੇ ਇਹਨਾਂ ਜ਼ਮਾਨੇ ਦੇ ਤੇ ਦੁਨੀਆ ਦੇ ਤਾਨੇ ਮਿਹਣਿਆਂ ਤੋਂ ਡਰਦੀ ਸਿਮਰਨ ਵਿਚਾਰੀ ਦੀ ਪੂਰੀ ਜ਼ਿੰਦਗੀ ਵਿਆਹ ਦੇ ਚਾਅ ਤੋਂ ਸ਼ੁਰੂ ਹੋ ਕੇ ਸੁਹਾਗ ਰਾਤ ਦੇ ਦੁਖਾਂਤ ਤੋਂ ਲੈ ਕੇ ਆਖਿਰ ਤਲਾਕ ਤੇ ਆ ਕੇ ਮੁੱਕ ਗਈ। ਇੱਥੇ ਵੀ ਹਜੇ ਸਿਮਰਨ ਦਾ ਜ਼ਿੰਦਗੀ ਨੂੰ ਲੈ ਕੇ ਸੰਘਰਸ਼ ਕੀ ਖਤਮ ਹੋ ਗਿਆ ਸੀ ਜਾਂ ਸ਼ੁਰੂ ਹੋਇਆ, ਪਤਾ ਨਹੀਂ ਹੈ। ਸਾਡੇ ਦੇਸ਼ ਵਿੱਚ ਕਿੰਨੀਆਂ ਹੀ ਸਿਮਰਨ ਆਪਣੇ ਵਿਆਹ ਦੇ ਚਾਅ ਨੂੰ ਦਿਲ ਵਿੱਚ ਦਬਾਈ ਜੀ ਰਹੀਆਂ ਨੇ, ਜਿਸ ਚਾਅ ਦੀ ਸ਼ੁਰੂਆਤ ਤਾਂ ਵਿਆਹ ਤੋਂ ਹੀ ਹੁੰਦੀ ਹੈ। ਆਖਿਰ ਤਲਾਕ ਜਾਂ ਫਿਰ ਕਿਸੇ ਕੁੜੀ ਦੇ ਸਹੁਰਿਆਂ ਵੱਲੋਂ ਮਾਰ ਦਿੱਤੇ ਜਾਣ ਤੇ ਉਸ ਦੀ ਜਾਨ ਨਾਲ ਆਖਿਰ ਇਹੋ ਜਿਹਾ ਚਾਅ ਦੁਖਾਂਤ ਵਿੱਚ ਖਤਮ ਹੋ ਜਾਂਦਾ ਹੈ। ਦੋਸਤੋ, ਕਹਾਣੀ ਕਿਵੇਂ ਲੱਗੀ, comment ਕਰਕੇ ਜ਼ਰੂਰ ਦੱਸਣਾ ਤੇ ਹੋਰ ਕਹਾਣੀਆਂ ਵੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।